ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਮੇਰੇ YouTube channel ਤੇ। ਮੇਰਾ ਨਾਮ ਅਮਨਦੀਪ ਕੌਰ ਤੇ ਕਾਫੀ ਦਿਨਾਂ ਬਾਅਦ ਅਸੀਂ ਬਲੌਗ ਬਣਾ ਰਹੇ ਹਾਂ। 21 ਦਸੰਬਰ ਤੋਂ ਲੈ ਕੇ 31 ਦਸੰਬਰ ਤੱਕ ਅਸੀਂ ਨਿਊ ਕੁਛ ਵੀ ਨਹੀਂ ਬਣਾਉਂਦੇ ਹਨਾ, ਵੀ ਇਹ ਸੋਗ ਦੇ ਦਿਨ ਨੇ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੇ ਦਿਨ ਹੁੰਦੇ ਨੇ ਇਹ। ਇਹਨਾਂ ਦਿਨਾਂ 'ਚ ਅਸੀਂ ਕੋਈ ਵੀ ਨਵਾਂ ਕੰਮ ਜਾਂ ਕੋਈ ਬਲੌਗ ਬਣਾਉਣਾ ਜਾਂ ਕੋਈ ਵੀ ਸੋਸ਼ਲ ਮੀਡੀਆ ਤੇ ਅਸੀਂ ਕੁਛ ਨਹੀਂ ਕਰਦੇ ਹੈਗੇ। ਤੇ ਅੱਜ 4 ਤਰੀਕ ਹੋ ਚੁੱਕੀ ਆ। ਪਹਿਲਾਂ ਸਾਰਿਆਂ ਨੂੰ ਮੇਰੇ ਵੱਲੋਂ ਸਾਰਿਆਂ ਨੂੰ ਹੈਪੀ ਨਿਊ ਇਅਰ। ਤੇ ਅਸੀਂ ਨਵੀਂ ਗੱਡੀ ਲਈ ਆ, ਚਲੋ ਮੈਂ ਤੁਹਾਨੂੰ ਉਹ ਦਿਖਾਉਣੀ ਆ। ਇਹ ਬਲੈਕ ਕਲਰ ਦੀ ਹੋਂਡੇ ਵਾਲਿਆਂ ਦੀ ਗੱਡੀ ਆ। ਵੈਸੇ ਤਾਂ ਅਸੀਂ ਪੁਰਾਣੀ ਲਈ ਆ, ਸੈਕਿੰਡ ਹੈਂਡ ਲਈ ਆ, ਪਰ ਸਾਨੂੰ ਇਹ ਬਹੁਤ ਵਧੀਆ, ਕਿਉਂਕਿ ਪਹਿਲਾਂ ਅਸੀਂ ਦੇਤੀ ਸੀ ਗੱਡੀ, ਉਹ 'ਚ ਥੋੜ੍ਹੀ ਜਿਹੀ ਪ੍ਰੋਬਲਮ ਸੀ ਤੇ ਹੁਣ ਅਸੀਂ ਨਵੀਂ ਗੱਡੀ ਲਈ ਆ। ਤੇ ਆਹ ਵੈਸੇ ਤਾਂ ਕਵਰ ਕੁਵਰ ਪਵਾਉਣ ਵਾਲੇ ਨੇ ਇਹ 'ਚ ਹਨਾ। ਜਿਸ ਦਿਨ ਅਸੀਂ ਜਾਵਾਂਗੇ ਕਿਤੇ ਘੁੰਮਣ ਜਾਂ ਕਿਤੇ ਵੀ ਰਿਸ਼ਤੇਦਾਰੀ 'ਚ ਜਾਵਾਂਗੇ, ਇਹ 'ਚ ਸਾਰੇ ਫੰਕਸ਼ਨ ਵਗੈਰਾ ਜਿਵੇਂ ਬੈਠ ਕੇ ਇਹਨੂੰ ਵਿੱਚੋਂ ਦਿਖਾਵਾਂਗੇ। ਬਹੁਤ ਸੋਹਣੇ ਫੰਕਸ਼ਨ ਨੇ ਇਹ 'ਚ ਤੇ ਲੁੱਕ ਵੀ ਸੋਹਣੀ ਆ ਗੱਡੀ ਦੀ ਬਲੈਕ ਕਲਰ ਦੀ। ਆਹ ਸਾਡੀ ਭੂਆ ਵਾਲੀ ਸਫਾਰੀ ਖੜੀ ਆ, ਇਹ ਸਾਡੀ ਭੂਆ ਦਾ ਜਹਾਜ਼, ਜੀਤੋ ਭੂਆ ਦਾ ਜਹਾਜ਼ ਆ ਸਾਡੀ ਦਾ। ਇਹ ਥੋੜਾ ਹੈਂਗ ਹੋਣ ਲੱਗ ਗਿਆ। ਇਹ ਅੱਜ ਅਸੀਂ ਬਣਾਉਣੇ ਨੇ ਆਲੂ ਮਟਰ। ਪਹਿਲਾਂ ਤਾਂ ਆਲੂ ਗਾਜਰਾਂ ਬਣਾਉਣ ਦੀ ਸਲਾਹ ਸੀ, ਫਿਰ ਅਸੀਂ ਸੋਚਿਆ ਵੀ ਕੱਲ੍ਹ ਪਰਸੋਂ ਆਲੂ ਗਾਜਰਾਂ ਖਾਧੀਆਂ ਨੇ, ਸੁੱਕੀ ਸਬਜ਼ੀਆਂ ਤੋਂ ਜੀ ਉਤਰ ਜਾਂਦਾ ਛੇਤੀ। ਥੋੜ੍ਹੀ ਜਿਹੀ ਤਰੀ ਵਾਲੀ ਨਾਲ ਸਬਜ਼ੀ ਬਣਾ ਲਈਏ ਕੋਈ। ਪਿਆਜ਼ ਮੈਂ ਚੀਰ ਲਏ, ਆਲੂ ਨਵੇਂ ਆਉਂਦੇ ਨੇ, ਬਹੁਤ ਸੋਹਣੇ ਆਲੂ ਆਉਂਦੇ ਨੇ, ਕਿੰਨੇ ਸੋਹਣੇ ਸੋਹਣੇ ਸਮੂਥ ਚੀਰੇ ਜਾਂਦੇ ਨੇ। ਇੰਨਾ ਟਾਈਮ ਚੀਰਾਂਗੇ। ਇਹ ਨਾ ਪਾਣੀ 'ਚ ਮੈਂ ਤਾਂ ਚੀਰਦੀ ਹਾਂ, ਕਾਲੇ ਹੋ ਜਾਂਦੇ ਨੇ ਵੈਸੇ ਤਾਂ ਆਲੂ। ਫਿਰ ਮੈਨੂੰ ਐਂ ਹੁੰਦਾ ਮੈਂ ਪਾਣੀ 'ਚ ਚੀਰਾਂ ਇਹਨਾਂ ਨੂੰ। ਪਹਿਲਾਂ ਧੋਤੇ, ਫਿਰ ਸਾਫ਼ ਪਾਣੀ 'ਚ ਚੀਰੇ, ਫਿਰ ਵੀ ਗੰਧਲਾ ਹੋ ਗਿਆ ਪਾਣੀ। ਦੋ ਚੀਜ਼ਾਂ। ਹੁਣ ਨਵੀਂ ਚੀਜ਼ ਦਿਖਾਉਣੀ ਆ, ਨਵੀਂ ਤਾਂ ਨਹੀਂ ਹੈ, ਵੈਸੇ ਤਾਂ ਸਾਰਿਆਂ ਦੇ ਘਰਾਂ 'ਚ ਹੁੰਦਾ। ਇਹ 24 ਘੰਟੇ ਚੱਲਦਾ ਰਹਿੰਦਾ, ਇਹ 'ਚ ਹਰ ਟਾਈਮ ਗਰਮ ਪਾਣੀ ਰਹਿੰਦਾ। ਧਾਰਾਂ ਚੋਵੋ, ਕੋਈ ਹੱਥ ਪੈਰ ਧੋਵੋ, ਕੋਈ ਨਹਾਵੋ। ਇਹਨੂੰ ਬਸ ਇੱਕ ਪਾਥੀ ਸਿੱਟੀ ਜਾਂਦੇ ਆ, ਇਹਦੇ 'ਚ ਪਾਥੀ ਪਾ ਦਿੰਦੀ ਆ, ਫਿਰ ਧੁਖੀ ਜਾਂਦਾ। ਆਹ ਸਾਡੇ ਦੋ ਚੁੱਲ੍ਹੇ ਨੇ। ਆਹ ਸਾਡੀ ਵਹਿੜੀ ਵੀ ਸੂ ਪਈ, ਇਹਨੇ ਬੱਛਾ ਦਿੱਤਾ। ਵੈਸੇ ਦੁੱਧ ਵਾਸਤੇ ਨਾਈਸ, ਅਸੀਂ ਵੇਚਣ ਨੂੰ ਕਹਿੰਦੇ ਸੀ, ਪਰ ਵੇਚਣੀ ਨਹੀਂ ਸੀ, ਕਿਉਂਕਿ ਸਾਨੂੰ ਵੈਸੇ ਖੜੀ ਓ ਸੋਹਣੀ ਨਹੀਂ ਲੱਗਦੀ। ਦੁੱਧ ਵਗੈਰਾ ਇਹਦੀ ਕੁਆਲਿਟੀ ਦੁੱਧ ਦੀ ਬਹੁਤ ਸੋਹਣੀ ਆ। ਆਹ ਬੱਛਾ ਦਿੱਤਾ ਇਹਨੇ।
ਆਹ ਬੱਛਾ, ਆਹ ਬੱਛਾ ਦਿੱਤਾ। ਉਹ ਆਹ, ਉਹ ਬੜੀ ਵਹਿੜੀ ਦੀ ਵੱਛੀ ਆ, ਇਹ ਲਾਲ ਵਹਿੜੀ ਦੀ ਵੱਛੀ ਆ। ਤੇ ਆ ਸਾਡੀ ਕੱਟੀ ਖੜੀ ਆ, ਉਹ ਵੱਛੀ ਖੜੀ ਆ। ਉਹ ਮਰਨ ਵਾਲੀ ਸੀ ਵੈਸੇ, ਉਹਨੂੰ ਵੀ ਟਾਈਫਾਇਡ ਵਗੈਰਾ ਹੋ ਗਿਆ ਸੀ, ਕਾਫੀ ਸੀਰੀਅਸ ਸੀ ਉਹ ਵੱਛੀ, ਪਰ ਹੁਣ ਉਹ ਬਚ ਗਈ, ਕਿਉਂਕਿ ਉਹਦੀ ਕੇਅਰ ਬਹੁਤ ਕਰੀ ਅਸੀਂ ਨੇ। ਮੇਰਾ ਵੀਰਾ ਬੰਨ੍ਹ ਦੂਗਾ ਇਹਨਾਂ ਨੂੰ, ਸੰਤੋਸ਼ ਵੀਰ, ਤਾਂ ਫਿਰ ਮੈਂ ਸਬਜ਼ੀ ਬਣਾ ਕੇ ਫਿਰ ਧਾਰਾਂ ਚੋਣ ਲਾਉਂਗੀ। ਤੇ ਆ ਤਿੰਨ, ਇੱਕ, ਦੋ, ਤਿੰਨ, ਇਹ ਮਿਰਚਾਂ ਦੇ ਬੂਝੇ ਨੇ ਬੂਟੇ, ਤੇ ਕੋਈ ਦੇ ਕੇ ਗਿਆ ਸੀ ਗਿਫਟ 'ਚ ਵੀ ਇਹਨੂੰ ਸਦਾਬਹਾਰ ਮਿਰਚਾਂ ਲੱਗਣਗੀਆਂ। ਵੈਸੇ ਅਸੀਂ ਸੇਵ ਕਰਕੇ ਰੱਖੇ ਹੋਏ ਨੇ, ਕਿਆਰੀ ਬਣਾਵਾਂਗੇ ਤੇ ਸਾਈਡ ਤੇ ਲਾਵਾਂਗੇ।
ਮੇਰੀ ਤੇ ਚ ਫੜਨ ਦੀ ਲੋੜ ਨਹੀਂ।
ਆਹ ਕਈ ਵਾਰ ਗਿਰ ਜਾਂਦਾ ਇਹ। ਹੁਣ ਗਿੱਲਾ ਕਰਿਆ ਹੋਇਆ, ਪਹਿਲਾਂ ਤਾਂ ਸੁੱਕਾ ਸੀ ਨਾ।
ਕਿਵੇਂ ਛਿੱਟੇ ਪੈਂਦੇ ਨੇ।
ਇਹ ਦੋ ਦਿਨ ਦਾ ਦੁੱਧ ਸੀ ਮੇਰੇ ਕੋਲ ਜਮ੍ਹਾਂ ਕੀਤਾ ਹੋਇਆ, ਇਹਦਾ ਮੈਂ ਪਨੀਰ ਬਣਾ ਲਿਆ। ਇਹ ਨੀਚੇ ਜੂਠੇ ਭਾਂਡੇ ਨਹੀਂ ਹੈਗੇ, ਗੁੜ ਵਾਲੇ ਹੀ ਨੇ। ਜਿਹੜਾ ਗੁੜ ਉਹ ਕਰਿਆ ਸੀ ਨਾ, ਨੀਚੇ ਸਿੰਕ 'ਚ ਗੁੜ ਭੰਨਿਆ ਸੀ, ਉਹਦੇ ਵਾਲਾ ਹੀ ਥਾਲ ਪਿਆ। ਚੀਕਾਂ ਸੁਣਨ, ਚੀਕਾਂ ਵੀ ਹਾਂ, ਤੇ ਕੀ ਕਰਤਾ।
ਮੈਨੂੰ ਵੀ ਤਾਂ ਥੋੜੀ
ਕੀ।
ਇਹ ਥੋੜਾ ਥੋੜਾ ਬੱਚੀਆਂ ਨੂੰ ਦਿੰਦੀ ਹੁੰਦੀ ਹਾਂ ਗੁੜ ਮੈਂ, ਤੇ ਇਹਨਾਂ ਦੇ ਅੰਦਰ ਇਹਨਾਂ ਨੂੰ ਠੰਡ ਨਾ ਲੱਗੇ, ਗਰਮੈਸ਼ ਬਣੀ ਰਹੇ। ਇਹ ਘਾਟੇ 'ਚ ਸੂਈ ਸੀ ਵੈਸੇ, ਇਹਨੂੰ ਐ ਲੱਗਦਾ ਸਾਨੂੰ ਵੀ ਇਹ ਬਚਦੀ ਨਹੀਂ, ਬਚਦੀ ਨਹੀਂ, ਬਚ ਤਾਂ ਗਈ। ਸਿਆਲ ਦਾ ਮਹੀਨਾ ਕੁ ਰਹਿ ਗਿਆ, ਜੇ ਬਚ ਗਈ ਤਾਂ ਠੀਕ ਆ। ਕੋਸ਼ਿਸ਼ ਤਾਂ ਕਰਦੇ ਆ ਵੀ ਇਹ ਬਚ ਰਹੇ ਵਿਚਾਰੀ। ਹਾਂ, ਆਹ ਜਿਹੜੀ ਗਿਰ ਬੈੜੀ ਸੂਈ ਆ, ਉਹਦਾ ਬੱਚਾ ਇਕੱਲੇ ਨੂੰ ਵੀ ਰੱਬ ਦੇ ਬੰਦੇ ਨੂੰ ਦੇ ਦਿੰਦੇ ਆ। ਲੈ ਫੜ, ਇਹ ਰੱਬ ਦਾ ਬੰਦਾ ਖਾਂਦਾ ਨਹੀਂ।
ਬਹੁਤ ਔਖਾ ਖਾਂਦਾ।
ਉਹ ਕਹਿੰਦੇ ਮੈਨੂੰ ਹੋਰ ਦੇ ਦੇ, ਹੋਰ ਪਾ ਦੀ ਉਹਦੇ ਮੂੰਹ 'ਚ ਥੋੜੇ ਜਿਹੇ।
ਉਹਨੂੰ ਦੇ ਉਹ ਬਹੁਤ।
ਤੇ ਬੱਚੇ ਦਾ ਪਾਣੀ ਬਦਲਣ ਵਾਲਾ ਪਿਆ।
ਹਾਂ।
ਤੇ ਗੁੜ ਸਾਰੀਆਂ ਬੈੜੀਆਂ ਨੂੰ, ਸਾਰੀਆਂ ਬੱਚੀਆਂ ਨੂੰ, ਬੈੜੀਆਂ ਨੂੰ ਬੰਟੀ ਨੇ ਦਿੱਤਾ ਤੇ ਬੱਚੀਆਂ ਨੂੰ ਮੈਂ ਦਿੱਤਾ, ਛੋਟੀ ਛੋਟੀਆਂ ਨੂੰ, ਕਿਉਂਕਿ ਤਿੰਨੇ ਸੀ ਹਨਾ। ਤੇ ਮਿਲਦੇ ਆ ਇੱਕ ਨਵੇਂ ਬਲੌਗ ਨਾਲ। ਸਤਿ ਸ਼੍ਰੀ ਅਕਾਲ ਜੀ।